ਸਤਿ ਸ੍ਰੀ ਅਕਾਲ ਬਾਈ ਸਾਰੇ ਸੱਜਣਾ ਬੇਲੀਆਂ ਨੂੰ। ਤੇ ਬਾਈ ਜੀ, ਇੱਕ ਆ ਜ਼ਰੂਰੀ ਬੇਨਤੀ ਸੀਗੀ। ਇਹ ਜਦੋਂ ਆਪਾਂ ਜੀਰਾ ਤੋਂ ਫਿਰੋਜ਼ਪੁਰ ਰੋਡ ਨੂੰ ਜਾਂਦੇ ਆ ਤੇ ਦੋ ਵੱਡੀਆਂ ਨਹਿਰਾਂ ਆਉਂਦੀਆਂ ਜੀਰਾ ਫਿਰੋਜ਼ਪੁਰ ਰੋਡ ਤੇ, ਤੇ ਉਹਨਾਂ ਨਹਿਰਾਂ ਦੇ ਵਿੱਚ ਨਾ ਗੱਡੀ ਡਿੱਗੀ ਆ ਇੱਕ, ਤੇ ਗੱਡੀ ਦੀ ਸਮਝ ਨਹੀਂ ਲੱਗ ਰਹੀ ਕਿਹੜੀ ਗੱਡੀ ਆ ਇਹ। ਤੇ ਗੱਡੀ ਦਾ ਜਿਹੜਾ ਬੰਪਰ ਆ, ਉਹ ਦਰਾਂ ਦੇ ਵਿੱਚ ਅੜਿਆ ਹੋਇਆ। ਇਹ ਗੱਡੀ ਯਾਨੀ ਕਿ ਉਹ ਪੁਲ ਦੀ ਦੂਸਰੀ ਸਾਈਡ ਡਿੱਗੀ ਆ ਤੇ ਉਧਰੋਂ ਪੁਲ ਦੇ ਥੱਲੋਂ ਦੀ ਇੱਧਰ ਆ ਗਈ ਆ ਤੇ ਬੰਪਰ ਇਹਦਾ ਦਰ ਚੜ ਗਿਆ। ਬੰਪਰ ਤੇ ਜੋ ਨੰਬਰ ਪਲੇਟ ਲੱਗੀ ਆ, ਉਹਦੇ ਉੱਤੇ ਨੰਬਰ ਲੱਗਾ ਇਹਦਾ PB08 CM 0639, ਇਹ ਨੰਬਰ ਲੱਗਾ ਹੋਇਆ ਗੱਡੀ ਨੂੰ। ਤੇ ਗੱਡੀ ਦੀ ਸਮਝ ਨਹੀਂ ਲੱਗ ਰਹੀ ਕਿਹੜੀ ਆ, ਨਾ ਕੋਈ ਬੰਦੇ ਦਾ ਪਤਾ ਲੱਗ ਸਕਿਆ ਵਿੱਚ ਹੈਗਾ ਜਾਂ ਨਿਕਲ ਗਿਆ। ਤੇ ਉਹ ਸਾਰੇ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਦਾ ਪਤਾ ਲੱਗ ਸਕੇ ਗੱਡੀ ਕਿੱਥੋਂ ਦੀ ਆ, ਜੇ ਇਹਦੇ ਵਾਲੀ ਵਾਰਸ ਆ ਜਿਹੜੇ ਉਹ ਪਹੁੰਚ ਸਕਣ ਗੱਡੀ ਕੋਲੇ ਤੇ ਆਪਦਾ ਪਤਾ ਕਰ ਸਕਣ ਕਿੰਨਾ ਦੀ ਗੱਡੀ ਆ ਇਹ, ਕਿੱਥੋਂ ਦੀ ਆ। ਤੇ PB08 CM 0639 number ਆ ਗੱਡੀ ਦਾ। ਤੇ ਜੀਰਾ ਫਿਰੋਜ਼ਪੁਰ ਰੋਡ ਤੇ ਜੌੜੀਆਂ ਨਹਿਰਾਂ ਜਿਹੜੀਆਂ, ਉਹਨਾਂ 'ਚੋਂ ਵੱਡੀ ਨਹਿਰ 'ਚ ਡਿੱਗੀ ਆ ਗੱਡੀ। ਰਾਤ ਦੀ ਡਿੱਗੀ ਹੋਈ ਆ ਕਹਿ ਰਹੇ ਆ, ਤੇ ਪਰ ਇਹਦੇ 'ਚੋਂ ਬੰਦਿਆਂ ਦਾ ਨਹੀਂ ਕੁਝ ਪਤਾ ਲੱਗ ਸਕਿਆ ਜੇ ਵਿੱਚ ਕੋਈ ਹੈਗਾ ਏ ਜਾਂ ਨਿਕਲ ਗਿਆ ਏ ਜਾਂ ਕਿਵੇਂ ਹੈ ਨਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਗੱਡੀ ਦੇ ਜਿਹੜੇ ਵਾਲੀ ਵਾਰਸ ਆ ਉਹ ਗੱਡੀ ਤੱਕ ਪਹੁੰਚ ਸਕਣ। ਧੰਨਵਾਦ ਜੀ।